ਬਾਬਾ ਜੀ, ਪਰਮਾਤਮਾ ਨੇ ਆਪਾਂ ਨੂੰ ਦੁੱਖ ਕਈ ਲੱਗਦੇ, ਆਪਾਂ ਨੂੰ ਆਪਣੇ ਸਰੀਰਕ ਦੁੱਖ ਲੱਗਦੇ ਆ, ਅਤੇ ਇਹ ਐਂ ਕਿਉਂ ਨਹੀਂ ਹੁੰਦਾ ਕਿ ਜਿਹੜੇ ਟਾਈਮ 'ਤੇ ਉਹ ਸਰੀਰਕ ਦੁੱਖ ਬ ਮਤਲਬ ਆਪਾਂ ਸੋਚਦੇ ਹਾਂ ਕਿ ਉਹ ਸਹੀ ਹੋਣੇ ਚਾਹੀਦੇ ਹੈ, ਉਹ ਉਸ ਟਾਈਮ 'ਤੇ ਪਰਮਾਤਮਾ ਕਿਉਂ ਨਹੀਂ ਸੋਚਦਾ ਕਿ ਉਸ ਬੱਚੇ ਦੇ ਉਹ ਦੁੱਖ ਸਹੀ ਕਰ ਦੇਣੇ ਚਾਹੀਦੇ ਆ?
ਹੂੰ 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 ਹੂੰ। ਹੂੰ ਹੂੰ। ਸ- ਇਹ ਇਹਨਾਂ ਦਾ ਜਿਹੜਾ ਕੁਐਸਚਨ ਹੈ, ਪਹਿਲਾਂ ਕੁਐਸਚਨ ਨੂੰ ਸਮਝਣ ਦਾ ਯਤਨ ਕਰੋ। ਇਹ ਕਹਿੰਦੇ ਆ ਵੀ ਜਿਹੜੇ ਸਾਨੂੰ ਫਿਜ਼ੀਕਲੀ ਜਾਂ ਮੈਂਟਲੀ ਦੁੱਖ ਮਿਲਦੇ ਆ, ਪੇਨ ਮਿਲਦਾ ਹੈ, ਵੀ ਜੇ ਉਹ ਅਗਲਾ ਬੰਦਾ ਨਹੀਂ ਸਹਾਰ ਸਕਦਾ ਤਾਂ ਉਹ ਠੀਕ ਕਰ ਦੇਣੇ ਚਾਹੀਦੇ ਆ ਪਰਮਾਤਮਾ ਨੂੰ। ਇਹੀ ਕੁਐਸਚਨ ਹੈ।
ਇੱਕ ਟਾਈਮ ਆਉਣਾ, ਮਤਲਬ ਇੱਕ ਟਾਈਮ ਬੱਚੇ 'ਤੇ ਉਹੋ ਜਿਹਾ ਆ ਜਾਂਦਾ ਕਿ ਉਹਨਾਂ ਨੂੰ ਠੀਕ ਹੋਣਾ ਜ਼ਰੂਰੀ ਹੁੰਦਾ, ਚਾਹੀਦਾ ਹੁੰਦਾ।
ਹੂੰ ਚਾਹੀਦਾ ਹੁੰਦਾ ਹੈ ਉਹਦੇ ਚੋਂ ਨਿਕਲਣ ਲਈ।
ਹਾਂਜੀ।
ਓਕੇ, ਯਾਨੀ ਕਿ ਇਹ ਆਪਾਂ ਮਤਲਬ ਇਹਨਾਂ ਨੇ ਸਵਾਲ ਕਿਹਾ ਵੀ ਪਰਮਾਤਮਾ ਕਿਉਂ ਨਹੀਂ ਕਰਦਾ, ਇਹ ਚੀਜ਼ ਹੋਣੀ ਚਾਹੀਦੀ ਹੈ, ਹਨਾ? ਇਹ ਇਹੀ ਤੁਹਾਡਾ ਕੁਐਸਚਨ ਹੈ। ਦੇਖੋ, ਬਹੁਤ ਸਾਰੇ ਜਿਹੜੇ ਪੇਨ ਮਿਲਦੇ ਆ ਨਾ ਜ਼ਿੰਦਗੀ 'ਚ, ਦਰਦ ਮਿਲਦੇ ਆ, ਜਿਹੜੇ ਕੁਦਰਤ ਵੱਲੋਂ, ਨੇਚਰ ਵੱਲੋਂ ਜਾਂ ਪਰਮਾਤਮਾ ਵੱਲੋਂ ਦਿੱਤੇ ਜਾਂਦੇ, ਉਹ ਬਹੁਤ ਜ਼ਰੂਰੀ ਹੁੰਦੇ ਆ। ਕਈ ਵਾਰੀ ਉਹਨਾਂ ਦੀ ਸਾਨੂੰ ਸਮਝ ਨਹੀਂ ਹੁੰਦੀ। ਜਿਵੇਂ ਇੱਕ ਅੰਡਾ ਦੇਖਿਆ, ਅੰਡਾ ਦੇਖਿਆ ਹੋਣਾ, ਅੰਡੇ ਦੇ ਅੰਦਰ ਜਿਹੜਾ ਬੱਚਾ ਤਿਆਰ ਹੁੰਦਾ, ਉਸ ਬੱਚੇ ਦਾ ਜਦੋਂ ਆਵਰਣ ਬਣ ਰਿਹਾ ਹੁੰਦਾ, ਉਹਦੀ ਫਿਜ਼ੀਕਲ ਬੋਡੀ ਡਿਵੈਲਪ ਹੋ ਰਹੀ ਹੁੰਦੀ ਹੈ, ਤਾਂ ਇੱਕ ਸਟੇਟ ਇੱਦਾਂ ਦੀ ਆ ਜਾਂਦੀ ਹੈ ਕਿ ਉਹ ਅੰਦਰ ਸਹੀ ਤਰ੍ਹਾਂ ਦੇ ਨਾਲ ਡਿਵੈਲਪ ਹੋ ਜਾਂਦਾ ਹੈ। ਤਾਂ ਉਹਦਾ ਪਹਿਲਾ ਪੇਨ, ਪਹਿਲਾ ਦਰਦ ਕੀ ਹੁੰਦਾ ਹੈ ਕਿ ਉਹਨੇ ਅੰਡੇ ਦੇ ਖੋਲ ਨੂੰ ਬਾਹਰ ਪਾੜ ਕੇ ਆਉਣਾ ਹੁੰਦਾ, ਤੋੜ ਕੇ ਆਉਣਾ ਹੁੰਦਾ। ਜੇ ਕਿਸੇ ਕਾਰਨ ਕਰਕੇ ਉਹ ਅੰਡਾ, ਉਹ ਐਗ ਬਾਹਰੋਂ ਕੋਈ ਤੋੜ ਦੇਵੇ, ਤਾਂ ਉਹ ਸਾਰ ਜੇ ਉਹਨੂੰ ਉਹ ਪੇਨ ਨਾ ਮਿਲੇ ਜਿਹੜਾ ਉਹਨੂੰ ਮਿਲਣਾ ਹੈ, ਜਿਹੜਾ ਨੈਚੁਰਲ ਪ੍ਰੋਸੈਸ ਦੇ ਅੰਦਰ ਆਉਂਦਾ, ਤਾਂ ਉਹ ਪੂਰੀ ਜ਼ਿੰਦਗੀ ਉਹਦੀ ਚੁੰਝ ਨਹੀਂ ਸਹੀ ਹੁੰਦੀ। ਉਹਦੀ ਫਿਜ਼ੀਕਲੀ ਬੋਡੀ ਹੈ ਨਾ ਜਿਹੜੀ, ਉਹਦੀ ਜਿਹੜੀ ਸੰਰਚਨਾ ਹੈ, ਉਹਦੇ ਅੰਦਰ ਘਾਟ ਰਹਿ ਜਾਂਦੀ ਹੈ। ਤਾਂ ਉਹਦਾ ਜਿਹੜਾ ਪਹਿਲਾ ਟਾਸਕ ਹੁੰਦਾ ਕੀ ਹੁੰਦਾ ਵੀ ਉਹਨੇ ਉਸ ਖੋਲ ਨੂੰ, ਜਿਹੜੀ ਪਰਤ ਹੈ ਬੜੀ ਹਾਰਡ ਹੈ ਔਰ ਉਹਦੀ ਚੁੰਝ ਬੜੀ ਕਮਜ਼ੋਰ ਹੈ, ਉਹਨੂੰ ਤੋੜ ਕੇ ਫਿਰ ਬਾਹਰ ਆਉਣਾ ਹੁੰਦਾ। ਅਤੇ ਜਦੋਂ ਇਹ ਕੰਮ ਕਰਦਾ, ਜਦੋਂ ਕੋਸ਼ਿਸ਼ ਕਰਦਾ ਉਹ ਬੱਚਾ ਹੁੰਦਾ ਜਿਹੜਾ ਅੰਦਰ, ਤਾਂ ਉਹਨੂੰ ਬੜਾ ਪੇਨ ਹੁੰਦਾ। ਲੇਕਿਨ ਹੌਲੀ ਹੌਲੀ ਜਦੋਂ ਕੋਸ਼ਿਸ਼ ਕਰਦਾ, ਪਹਿਲੀ ਵਾਰੀ ਬੜਾ ਡਿਫੀਕਲਟ ਲੱਗਦਾ, ਸੈਕਿੰਡ ਟਾਈਮ ਥੋੜ੍ਹਾ ਜਿਹਾ ਠੀਕ ਲੱਗਦਾ, ਥਰਡ ਟਾਈਮ, ਫੋਰਥ ਟਾਈਮ, ਇੱਕ ਸਟੇਟ ਇੱਦਾਂ ਦੀ ਆ ਜਾਂਦੀ ਹੈ ਕਿ ਉਹ ਮਜ਼ਬੂਤ ਇੰਨਾ ਹੋ ਜਾਂਦਾ ਉਹ ਦੁੱਖ ਨੂੰ ਸਹਿ ਕੇ ਕਿ ਉਹ ਤੋੜ ਕੇ ਉਹਨੂੰ ਬਾਹਰ ਆ ਜਾਂਦਾ। ਔਰ ਵਿਗਿਆਨੀ ਕਹਿੰਦੇ ਆ ਵੀ ਉਸ ਖੋਲ ਨੂੰ ਤੋੜਨ ਕਰਕੇ ਉਹ ਆਪਣੀ ਸਾਰੀ ਉਮਰ ਵਿੱਚ ਮਤਲਬ ਜਿੰਨਾ ਵੀ ਕੰਮ ਕਰਦਾ ਆਪਣੀ ਬੋਡੀ ਤੋਂ ਚੰਗਾ ਕਰ ਸਕਦਾ। ਉਹ ਉਹ ਇੱਕ ਸਟੇਟ ਬਣ ਜਾਂਦੀ ਉਹਦੀ। ਜੇ ਉਸ ਕਿਰਿਆ ਤੋਂ ਉਹਨੂੰ ਨਾ ਗੁਜ਼ਾਰਿਆ ਜਾਵੇ, ਮੰਨ ਲਓ ਤੁਸੀਂ ਉਸ ਬੱਚੇ ਦੇ ਖੋਲ ਨੂੰ ਬਾਹਰੋਂ ਤੋੜ ਦਿੱਤਾ, ਤਾਂ ਉਹ ਸਾਰੀ ਉਮਰ ਦੁਖੀ ਹੋਊਗਾ।
ਨੇਚਰ ਵੱਲੋਂ ਜਿਹੜੇ ਦੁੱਖ ਦਿੱਤੇ ਜਾਂਦੇ ਆ ਨਾ, ਨੇਚਰ ਵੱਲੋਂ ਜਿਹੜੇ ਟਾਸਕ ਰੱਖੇ ਜਾਂਦੇ ਇੱਕ ਹਿਊਮਨ ਬੀਇੰਗ ਅੱਗੇ, ਉਹ ਇਸੇ ਕਰਕੇ ਰੱਖੇ ਜਾਂਦੇ ਆ। ਜਦੋਂ ਤੁਸੀਂ ਉਹਨਾਂ ਨੂੰ ਪਾਰ ਕਰਦੇ ਹੋ, ਜਦੋਂ ਮਜ਼ਬੂਤੀ ਦੇ ਨਾਲ ਡਿੱਗਦੇ ਹੋ, ਵਾਰ-ਵਾਰ ਉਸ ਪ੍ਰੋਸੈਸ 'ਚੋਂ ਗੁਜ਼ਰਦੇ ਹੋ, ਤਾਂ ਉਹ ਤੁਹਾਨੂੰ ਤਾਕਤਵਰ ਬਣਾ ਦਿੰਦੇ ਆ। ਤੁਹਾਡੇ ਲਈ ਈਜ਼ੀ ਹੋ ਜਾਂਦਾ ਹੈ ਬਾਹਰ ਜਾਣਾ। ਜੇ ਉਹ ਨਾ ਦਿੱਤੇ ਜਾਣ ਤਾਂ ਅਸੀਂ ਜ਼ਿਆਦਾ ਡਿਵੈਲਪ ਨਹੀਂ ਹੋ ਸਕਦੇ। ਜਿਹੜੇ ਬਾਹਲੇ ਰਿਚ ਪਰਸਨ ਹੁੰਦੇ ਆ ਨਾ, ਤੁਸੀਂ ਕਦੇ ਉਹਨਾਂ ਦੇ ਬੱਚੇ ਦੇਖਿਓ ਕਿ ਬਾਹਲੇ ਡਿਵੈਲਪ ਨਹੀਂ ਹੁੰਦੇ, ਕਿਉਂਕਿ ਉਹਨਾਂ ਨੇ ਦੁੱਖ ਨਹੀਂ ਦੇਖੇ ਹੁੰਦੇ। ਇੱਕ ਪਿੰਡ ਤੋਂ ਆਇਆ ਬੰਦਾ ਔਰ ਇੱਕ ਬੜਾ ਰਿਚ ਪਰਸਨ ਦਾ ਬੇਟਾ, ਦੋਵਾਂ ਦੇ ਵਿੱਚ ਅੰਤਰ ਦੇਖਣਾ, ਦੋਵਾਂ ਦੇ ਵਿੱਚ ਦਿਨ ਰਾਤ ਦਾ ਫਰਕ ਹੋਊਗਾ। ਕੁਆਲਿਟੀਜ਼ ਦਾ, ਮਾਇੰਡ ਦੀ ਡਿਵੈਲਪਮੈਂਟ ਉੱਤੇ, ਫਿਜ਼ੀਕਲੀ ਦਾ ਬੜਾ ਫਰਕ ਹੁੰਦਾ, ਸੈਂਸਟਿਵ ਜ਼ਿਆਦਾ ਹੋਊਗਾ ਉਹ। ਇਸ ਕਰਕੇ ਪੇਨ ਜ਼ਿੰਦਗੀ 'ਚ ਜ਼ਰੂਰੀ ਹੈ। ਸਭ ਤੋਂ ਵੱਡਾ ਦੁੱਖ ਇਹ ਹੈ, ਸਭ ਤੋਂ ਵੱਡਾ ਦੁੱਖ ਰੱਬ ਕਿਹਨੂੰ ਦਿੰਦਾ? ਜਿਹਨੂੰ ਦਰਦ ਨਹੀਂ ਦਿੰਦਾ। ਗੁਰਬਾਣੀ ਇਹ ਕਹਿੰਦੀ ਹੈ ਵੀ ਦੁੱਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨਾ ਹੋਈ। ਸੁੱਖ ਹਮੇਸ਼ਾ ਦੁੱਖ ਲੈ ਕੇ ਆਉਂਦਾ ਹੈ, ਇਹ ਗੱਲ ਸਮਝਣ ਵਾਲੀ ਹੈ। ਔਰ ਦੁੱਖ ਹਮੇਸ਼ਾ ਸੁੱਖ ਲੈ ਕੇ ਆਉਂਦਾ। ਜਿਵੇਂ ਹੁਣ ਤੁਸੀਂ ਸਾਰੇ ਸਟੱਡੀ ਕਰ ਰਹੇ ਹੋ ਨਾ, ਸਟੱਡੀ ਕਰਨੀ ਡਿਫੀਕਲਟ ਲੱਗਦੀ ਹੈ? ਕਦੇ ਤਾਂ ਲੱਗਦੀ ਹੈ।
ਕਦੇ ਤੇ ਲੱਗਦੀ ਹੈ।
ਹਾਂ, ਫਿਰ ਵੀ ਮੰਨ ਲਓ ਤੁਹਾਡਾ ਮਾਈਂਡ ਨਹੀਂ ਕਰ ਰਿਹਾ, ਤੁਹਾਡੇ ਐਗਜ਼ਾਮ ਆ ਗਏ, ਤੁਸੀਂ ਬਹੁਤ ਜ਼ਿਆਦਾ ਹਾਰਡ ਵਰਕ ਕਰਨਾ ਹੈ, ਆਪਣੀ ਤਿਆਰੀ ਕਰਨੀ ਹੈ, ਸਿਲੇਬਸ ਨੂੰ ਪੂਰਾ ਕਰਨਾ ਹੈ, ਟੈਨਸ਼ਨ ਹੁੰਦੀ ਹੈ ਉਸ ਟਾਈਮ 'ਤੇ? ਬੈਠਦੇ ਉੱਥੇ ਧੱਕੇ ਨਾਲ ਬਹਾਉਂਦੇ ਹੋ ਨਾ ਆਪਣੇ ਆਪ ਨੂੰ। ਟਾਈਮ ਡਿਫੀਕਲਟ ਐ ਨਹੀਂ ਲੱਗਦਾ ਵੀ ਘੁੰਮਣ ਜਾ ਵੜੀਏ ਕਿਤੇ ਜਾਂ ਸ਼ੋਪਿੰਗ ਤੇ ਕਰਨ ਜਾ ਵੜੀਏ, ਟਾਈਮ ਥੋੜ੍ਹਾ ਈਜ਼ੀ ਹੋ ਜੇ, ਲੱਗਦਾ ਨਾ, ਮਾਈਂਡ ਕਰਦਾ, ਫਿਰ ਵੀ ਬੈਠਦੇ ਹੋ, ਕਰਨੇ ਪੈਂਦੇ ਆ ਨਾ। ਉਹ ਦੁੱਖ ਨੂੰ ਸਹਿ ਕੇ ਤੁਸੀਂ ਸਾਰੀ ਉਮਰ ਸੌਖੀ ਬਣਾ ਸਕਦੇ ਹੋ। ਉਹ ਦੁੱਖ ਤੁਹਾਡੀ ਆਉਣ ਵਾਲੀ ਜੀਵਨ ਦੇ ਸਾਰੇ ਦੁੱਖਾਂ ਨੂੰ ਕੱਟ ਦੂਗਾ ਇੱਕ ਦੁੱਖ। ਜੇ ਤੁਸੀਂ ਉਹਦੇ ਵਿੱਚੋਂ ਨਹੀਂ ਗੁਜ਼ਰੋਗੇ, ਅੱਜ ਤੁਸੀਂ ਬੜੇ ਹੈਪੀਲੀ ਜਿਉਏ, ਤੁਸੀਂ ਘੁੰਮੇ ਆਏ, ਤੁਹਾਡੇ ਵਿੱਚੋਂ ਕਈ ਹੋਣਗੇ ਵੀ ਤੁਹਾਡੀ ਕਲਾਸ ਵਿੱਚੋਂ ਜਾਂ ਤੁਹਾਡੇ ਇੱਥੇ ਰਹਿਣ ਵਾਲੇ ਜਿਹਨਾਂ ਨੂੰ ਕੋਈ ਸਟੱਡੀ ਵਗੈਰਾ ਦਾ ਨਹੀਂ ਹੈਗੇ, ਬੱਚੇ ਵਿੱਚ ਹੁੰਦੇ ਆ ਨਾ, ਕੋਈ ਫਿਕਰ ਨਹੀਂ ਉਹਨਾਂ ਨੂੰ, ਆਪਾਂ ਨੂੰ ਐਂ ਲੱਗਦਾ ਵੀ ਇਹਨਾਂ ਦੀ ਲਾਈਫ ਬਹੁਤ ਵਧੀਆ, ਪਰ ਆਉਣ ਵਾਲਾ ਟਾਈਮ ਉਹਨਾਂ ਲਈ ਮਾੜਾ ਹੈ। ਉਹਨਾਂ ਦੀ ਉਮਰ ਦੇ ਵਿੱਚ ਉਹ ਦੁੱਖ ਬਹੁਤ ਜ਼ਿਆਦਾ ਵੱਧ ਜਾਣਗੇ। ਇੱਕ ਟਾਈਮ ਉੱਤੇ ਇੱਦਾਂ ਦੇ ਲੋਕ ਸੁਸਾਈਡ ਵੀ ਕਰ ਲੈਂਦੇ ਆ, ਜਿਹੜੇ ਪਹਿਲਾਂ ਇੰਜੋਏ ਕਰਦੇ ਰਹਿੰਦੇ ਆ, ਜਦੋਂ ਸ਼ਾਦੀ ਹੋ ਗਈ, ਵਿਆਹ ਹੋ ਗਿਆ, ਇੱਕ ਟਾਈਮ ਇਹੋ ਜਿਹਾ ਆ ਜਾਂਦਾ, ਚਾਹੇ ਬਾਪ ਕੋਲੇ ਕਿੱਡੀ ਵੀ ਸੰਪਤੀ ਹੋਵੇ, ਜਦੋਂ ਤੁਸੀਂ ਕੋਈ ਕੰਮ ਨਹੀਂ ਕਰਦੇ ਨਾ, ਤਾਂ ਆਪਣੇ ਆਪ ਉੱਤੇ ਹੀਨ ਭਾਵ ਆਉਣ ਲੱਗ ਜਾਂਦਾ ਕਿ ਮੈਂ ਕੁਛ ਕਰਦਾ ਨਹੀਂ, ਮੈਂ ਕੁਛ ਕਮਾਈ ਨਹੀਂ ਕਰ ਰਿਹਾ। ਸੋ ਪਰਮਾਤਮਾ ਜਿਹਦੇ ਉੱਤੇ ਬਹੁਤ ਜ਼ਿਆਦਾ ਖੁਸ਼ ਹੈ, ਅਨਮੋਲ ਜੀ, ਜਿਹਦੇ ਉੱਤੇ ਪਰਮਾਤਮਾ ਬਹੁਤ ਜ਼ਿਆਦਾ ਖੁਸ਼ ਹੈ, ਉਹਨੂੰ ਦੁੱਖ ਦਿੰਦਾ ਹੈ। ਸਾਨੂੰ ਦੁੱਖਾਂ ਨੂੰ ਇਹ ਨਹੀਂ ਕਹਿਣਾ ਚਾਹੀਦਾ ਵੀ ਦੁੱਖ ਨਾ ਮਿਲਣ, ਸਾਨੂੰ ਇਹ ਮੰਗਣਾ ਚਾਹੀਦਾ ਕਿ ਮੇਰੇ ਅੰਦਰ ਕਪੈਸਿਟੀ ਹੋਵੇ, ਮੇਰੇ ਅੰਦਰ ਇੰਨੀ ਕੁ ਸਹਿਣਸ਼ੀਲਤਾ ਹੋਵੇ ਕਿ ਮੈਂ ਉਹਨਾਂ ਨੂੰ ਪਾਰ ਕਰ ਸਕਾਂ, ਉਹਨਾਂ ਨੂੰ ਸੋਲਵ ਕਰ ਸਕਾਂ। ਜੇ ਇੱਕ ਵਾਰੀ ਉਹ ਸੋਲਵ ਕਰ ਗਿਆ ਬੰਦਾ, ਫਿਰ ਉਹ ਮਜ਼ਬੂਤ ਹੋ ਜਾਂਦਾ। ਤੁਸੀਂ ਸੈਨਿਕ ਦੇਖੇ ਹੋਣੇ ਆਰਮੀ ਵਾਲੇ, ਉਹਨਾਂ ਨੂੰ ਕਿੱਦਾਂ ਦੇ ਪੇਨ 'ਚੋਂ ਗੁਜ਼ਾਰਿਆ ਜਾਂਦਾ ਪਤਾ?
ਉਹਨਾਂ ਨੂੰ ਭੁੱਖਿਆ ਰੱਖਿਆ ਜਾਂਦਾ ਹੈ। ਉਹ ਸਾਡੀ ਜਿਹੜੀ ਕਮਾਂਡੋ ਫੋਰਸ ਹੈ, ਜਦੋਂ ਉਹਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਤਾਂ ਉਹਨਾਂ ਨੂੰ ਕੱਚ ਵੀ ਖਾਣਾ ਪੈਂਦਾ ਹੈ। ਇੱਕ ਬੋਟਲ ਦਿੱਤੀ ਜਾਂਦੀ ਹੈ, ਪਹਿਲਾਂ ਲਿਕੁਇਡ ਪੀਣਾ ਪੈਂਦਾ, ਫਿਰ ਉਹ ਕੱਚ ਨੂੰ ਤੋੜ ਕੇ ਖਾਣਾ ਪੈਂਦਾ ਅੰਦਰ। ਕਿੰਨਾ ਡਿਫੀਕਲਟ ਹੈ, ਪਰ ਪਤਾ ਹੈ ਜੇ ਉਹਨੇ ਇਹ ਕਰ ਲਿਆ ਤਾਂ ਦੁਨੀਆ ਦੀ ਕਿਸੇ ਵੀ ਸਿਚੁਏਸ਼ਨ ਵਿੱਚ ਜਿਉਂਦਾ ਰਹਿ ਸਕਦਾ। ਜੇ ਉਹਨੇ ਨਾ ਗੱਲ ਕੰਮ ਕੀਤਾ, ਫਿਰ ਜ਼ਿੰਦਗੀ ਬੜੀ ਹਾਰਡ ਹੋ ਜਾਂਦੀ ਹੈ। ਸੋ ਸੁੱਖ ਬਾਹਲਾ ਸੌਖਾ ਬੰਦਾ ਜ਼ਿੰਦਗੀ 'ਚ ਮਹਾਨ ਨਹੀਂ ਬਣਦਾ। ਦੁੱਖਾਂ ਦੇ ਵਿੱਚੋਂ ਲੰਘ ਕੇ ਹੀ ਅਸੀਂ ਮਹਾਨ ਬਣਦੇ ਹਾਂ, ਅੱਗੇ ਜਾਂਦੇ ਹਾਂ। ਔਰ ਫਿਜ਼ੀਕਲੀ, ਮੈਂਟਲੀ ਪੇਨ ਤਾਂ ਆਉਂਦੇ ਹੈ। ਦੂਸਰੀ ਗੱਲ ਇਹ ਹੈ ਵੀ ਤੁਹਾਨੂੰ ਕੌਣ ਸੁੱਖਾ ਸੌਖਾ ਲੱਗਦਾ ਇੱਥੇ ਦੁਨੀਆ 'ਚ? ਤੁਹਾਨੂੰ ਕੌਣ ਕੌਣ ਵਧੀਆ ਲੱਗਦਾ? ਕਿਹੜਾ ਕਿਹਨੂੰ ਕਿਹਨੂੰ ਕਹਿ ਸਕਦੇ ਹੋ ਤੁਸੀਂ? ਇੱਕ ਇਹੋ ਜਿਹਾ ਪਰਸਨ ਭਾਲ ਕੇ ਦਿਖਾ ਦਿਓ ਆਪਣੀ ਲਾਈਫ 'ਚੋਂ ਜਿਹੜਾ ਤੁਹਾਨੂੰ ਐਵੇਂ ਲੱਗੇ ਸੌਖਾ ਹੈ। ਕਹਿ ਸਕਦੇ ਹੋ? ਭਾਲ ਸਕਦੇ ਹੋ ਇਹੋ ਜਿਹਾ ਪਰਸਨ? ਇਸ ਅਰਥ ਉੱਤੇ, ਇਸ ਪਲੈਨਟ ਉੱਤੇ ਇੱਕ ਵੀ ਬੰਦਾ ਇਹੋ ਜਿਹਾ ਨਹੀਂ ਹੈ ਜਿਹਨੂੰ ਕੋਈ ਦੁੱਖ ਨਾ ਮਿਲਿਆ ਹੋਵੇ। ਗੁਰੂ ਸਾਹਿਬ ਤਾਂ ਇਹ ਕਹਿੰਦੇ ਆ ਵੀ ਤੁਹਾਨੂੰ ਬਹੁਤ ਵੱਡਾ ਭੁਲੇਖਾ। ਗੁਰੂ ਨਾਨਕ ਸਾਹਿਬ ਕਹਿੰਦੇ ਵੀ ਤੁਸੀਂ ਕਹਿੰਦੇ ਹੋ ਫਲਾਨਾ ਬੰਦਾ ਮੇਰੇ ਨਾਲੋਂ ਸੌਖਾ ਹੈ, ਦੂਸਰਾ ਬੰਦਾ ਮੇਰੇ ਨਾਲੋਂ ਸੌਖਾ ਹੈ। ਨਾਨਕ ਦੁਖੀਆ ਸਭ ਸੰਸਾਰ, ਸਾਰੀ ਦੁਨੀਆ ਦੁਖੀ ਹੈ। ਵੱਡੇ ਵੱਡੇ ਜੋ ਦੀਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਜਿਹੜੇ ਵੱਡੇ ਵੱਡੇ ਘਰ ਲੱਗਦੇ ਆ ਨਾ, ਜਿਹੜੇ ਮਹਾਨ ਬੰਦੇ ਲੱਗਦੇ ਆ, ਬੜੇ ਰਿਚ ਪਰਸਨ ਲੱਗਦੇ ਆ, ਜਿਹੜੇ ਕੰਪਨੀਜ਼ ਦੇ ਓਨਰ ਲੱਗਦੇ ਆ, ਜਿਹੜੇ ਕੀ ਕਹਿੰਦੇ ਹੁੰਦੇ ਆ ਉਹਨੂੰ, ਜਿਹੜਾ ਆਉਂਦਾ ਹੁੰਦਾ ਜਿਹੜਾ ਕੰਪਨੀ ਦਾ ਮੇਨ ਹੈੱਡ ਹੁੰਦਾ, ਕੀ ਉਹਦੇ ਤਿੰਨ ਫੁੱਲ ਫਾਰਮ ਜੀ ਹੁੰਦੀ ਹੈ, ਸ਼ੋਰਟ ਸ਼ਾਰਟ ਫਾਰਮ 'ਚ ਕੀ ਨਾਮ ਲੈਂਦੇ ਨੇ, ਸੀ ਈ ਓ। ਸੀ ਈ ਓ ਨੇ ਜਿਹੜੇ, ਹੈ ਨਾ, ਆਪਾਂ ਨੂੰ ਲੱਗਦਾ ਬੜੀ ਵਧੀਆ ਇਹਨਾਂ ਦੀ ਜ਼ਿੰਦਗੀ, ਪਰ ਜਦੋਂ ਤੁਸੀਂ ਇਹਨਾਂ ਨੂੰ ਐਨਾਲਾਈਜ਼ ਕਰੋਗੇ ਨਾ, ਕੋਈ ਦੋ ਤਿੰਨ ਦਿਨ ਤੁਹਾਨੂੰ ਇਹਨਾਂ ਨਾਲ ਰਹਿਣਾ ਪੈ ਜੇ, ਸਾਡੇ ਨਾਲੋਂ ਬਹੁਤ ਜ਼ਿਆਦਾ ਦੁਖੀ ਨੇ ਉਹ ਲੋਕ। ਇੱਕ ਹੀ ਸਰਕਲ 'ਚ ਘੁੰਮਦੀ ਰਹਿੰਦੀ ਉਹਨਾਂ ਦੀ ਲਾਈਫ। ਸਵੇਰੇ ਉੱਠਣਾ, ਕੰਮ 'ਤੇ ਜਾਣਾ, ਫਿਰ ਘਰੇ ਆਉਣਾ, ਨੀਂਦ ਨਹੀਂ ਆਉਣੀ, ਡਿਪਰੈਸ਼ਨ, ਐਂਜਾਈਟੀ, ਵਾਰ-ਵਾਰ ਟੈਨਸ਼ਨ ਲੈਣੀ, ਸਮੱਸਿਆਵਾਂ ਦਾ ਹੱਲ ਕੱਢਣਾ, ਰੋਜ਼ ਨਵੀਂ ਚਿੰਤਾ, ਉਹਦੇ ਨਾਲ ਲੜਨ ਲੜਨਾ। ਠੀਕ ਹੈ, ਉਸ ਉਸ ਟਾਈਪ ਨਾਲ ਉਹਨਾਂ ਦੀ ਬਾਹਰੀ ਲਾਈਫ ਦੇ ਵਿੱਚ ਬਹੁਤ ਵਧੀਆ ਉਹਨਾਂ ਦੀ, ਬਟ ਜਦੋਂ ਤੁਸੀਂ ਐਨਾਲਾਈਜ਼ ਕਰੋਗੇ ਨੇੜੇ ਰਹਿ ਕੇ, ਉਹਨਾਂ ਦੀ ਪ੍ਰੈਜੈਂਸ ਵਿੱਚ ਰਹਿ ਕੇ, ਤਾਂ ਉਹ ਵੀ ਬਹੁਤ ਦੁਖੀ ਹੁੰਦੇ ਆ। ਦੁਨੀਆ ਦਾ ਹਰ ਇੱਕ ਇਨਸਾਨ ਔਖਾ ਹੈ, ਪਰ ਜਿਹੜਾ ਜਿਹਨੇ ਸੁੱਖ ਲੈਣਾ ਨਾ ਜ਼ਿੰਦਗੀ ਦਾ, ਉਹ ਪ੍ਰੈਜ਼ੈਂਟ 'ਚੋਂ ਲਿਆ ਜਾ ਸਕਦਾ। ਜੋ ਵੀ ਹੋ ਰਿਹਾ ਦੇਖੋ, ਉਹ ਚੰਗੇ ਲਈ ਹੋ ਰਿਹਾ। ਜਿਹੜਾ ਅੱਜ ਦਾ ਦਿਨ ਹੈ ਨਾ, ਉਹਨੂੰ ਇਸ ਤਰੀਕੇ ਨਾਲ ਜਿਉਵੋ ਵੀ ਅੱਜ ਦੇ ਦਿਨ ਨੂੰ ਮੈਂ ਵਧੀਆ ਤਰੀਕੇ ਨਾਲ ਕਿਵੇਂ ਜਿਉ ਸਕਦਾ। ਹੌਲੀ ਹੌਲੀ ਤੁਸੀਂ ਦੇਖੋਗੇ ਕਿ ਹੌਲੀ ਹੌਲੀ ਤੁਹਾਨੂੰ ਇਹ ਆਦਤ ਪੈ ਜੇ ਨਾ, ਅੱਜ ਦਾ ਦਿਨ ਮੈਂ ਵਧੀਆ ਜਿਉਣਾ, ਅੱਜ ਦੇ ਦਿਨ ਮੈਂ ਚੰਗਾ ਖਾਣਾ ਖਾਣਾ। ਪਹਿਲੀ ਗੱਲ, ਤੁਸੀਂ ਮਾੜਾ ਖਾਣਾ ਖਾ ਕੇ ਸੁੱਖ ਨਹੀਂ ਲੈ ਸਕਦੇ। ਤੁਸੀਂ ਫਾਸਟ ਫੂਡ ਖਾਂਦੇ ਹੋ? ਖਾਂਦੇ ਹੋਵੋਗੇ, ਏਜ ਏਜ ਇੱਦਾਂ ਦੀ ਹੁੰਦੀ ਹੈ। ਅੱਜ ਫਾਸਟ ਫੂਡ ਖਾਂਦੇ ਹੋ, ਅੱਜ ਜਿਹੜੇ ਤੁਸੀਂ ਦੁੱਖ ਕੱਟਣੇ ਚਾਹੁੰਦੇ ਹੋ, ਜਿਹੜੇ ਦੁੱਖਾਂ ਕਰਕੇ ਅੱਜ ਤੁਸੀਂ ਕੁਐਸਚਨ ਪੁੱਛਿਆ ਨਾ ਇਹਨਾਂ ਨੂੰ ਕੱਟਣਾ ਚਾਹੁੰਦੇ ਹੋ, ਮਤਲਬ ਤੁਸੀਂ ਚਾਹੁੰਦੇ ਹੋ ਤੁਹਾਡੀ ਜ਼ਿੰਦਗੀ 'ਚ ਨਾ ਹੋਵੇ, ਹੈ ਨਾ। ਉਹਦੇ ਬਾਰੇ ਸਮਝ ਕੇ ਉਹਦਾ ਹੱਲ ਹੋਣਾ ਬਾਅਦ ਦੀ ਗੱਲ ਹੈ, ਪਰ ਇੱਕ ਗੁਰਬਾਣੀ ਕਹਿੰਦੀ ਤੁਸੀਂ ਨਵੇਂ ਦੁੱਖਾਂ ਦੇ ਬੀਜ ਵੀ ਬੀਜ ਰਹੇ ਹੋ। ਆਉਣ ਵਾਲੇ ਟਾਈਮ 'ਚ ਹੋ ਸਕਦਾ ਇਸ ਦੁੱਖ ਦਾ ਹੱਲ ਤਾਂ ਤੁਹਾਨੂੰ ਮਿਲ ਜੇ, ਪਰ ਚਾਰ ਨਵੇਂ ਦੁੱਖ ਆ ਜਾਣਗੇ ਤੁਹਾਡੇ ਖਾਣੇ ਕਰਕੇ, ਫਿਰ ਕੀ ਕਰੋਗੇ? ਡਾਇਬਟੀਜ਼ ਹੋ ਜਾਏਗਾ, ਸ਼ੂਗਰ ਹੋ ਜਾਏਗਾ, ਅਟੈਕ ਆ ਸਕਦਾ। ਖਾਣਾ ਅੱਜ ਕੱਲ੍ਹ ਦੇ ਹਿਊਮਨ ਦਾ ਇੱਦਾਂ। ਆਉਣ ਵਾਲੇ ਟਾਈਮ 'ਚ ਦੁੱਖ ਕਿਵੇਂ ਘਟਾਏ ਜਾ ਸਕਦੇ ਅੱਜ ਦੀਆਂ ਆਦਤਾਂ ਨੂੰ ਚੇਂਜ ਕਰਕੇ। ਫਿਰ ਮੈਂਟਲ ਹੈਲਥ ਹੈ, ਉਹਦੇ ਬਾਰੇ ਧਿਆਨ ਦਿਓ, ਖਾਣਾ ਵਧੀਆ ਰੱਖੋ, ਮੈਂਟਲ ਹੈਲਥ ਨੂੰ ਵਧੀਆ ਬਣਾਓ, ਚੰਗਾ ਸੋਚੋ, ਚੰਗੀਆਂ ਬੁੱਕਸ ਪੜ੍ਹੋ, ਚੰਗਾ ਗਿਆਨ ਲਓ। ਤੁਸੀਂ ਵੀ ਵੈਟਰਨਰੀ ਕਾਲਜ 'ਚੋਂ? ਅੱਛਾ ਅੱਛਾ, ਕੱਲ੍ਹ ਨੂੰ ਮਿਲਾਂਗੇ, ਕੱਲ੍ਹ ਨੂੰ ਛੇਤੀ ਆਉਣਾ, ਠੀਕ ਹੈ? ਜਾਣਾ ਪੈ ਗਿਆ ਅੱਜ, ਠੀਕ ਹੈ ਠੀਕ ਹੈ, ਓਕੇ। ਚੰਗਾ ਖਾਣਾ ਖਾਓ, ਫਿਜ਼ੀਕਲ ਬੋਡੀ ਨੂੰ ਪੂਰਾ ਫਿੱਟ ਰੱਖੋ। ਤੁਹਾਡੇ ਜ਼ਿੰਦਗੀ ਦੇ ਵਿੱਚ ਨਾ ਜਿਹੜੇ ਬੋਡੀ ਤੋਂ ਤੁਸੀਂ ਵਰਕ ਲੈਣਾ, ਗੁਰਬਾਣੀ ਇਹ ਕਹਿੰਦੀ ਹੈ ਵੀ ਤਨ ਹੈ ਨਾ ਜਿਹੜਾ ਸਰੀਰ, ਅਗਰ ਤੁਸੀਂ ਉਹਨੂੰ ਫਿੱਟ ਰੱਖਦੇ ਹੋ ਤਾਂ ਤਕਰੀਬਨ ਤਕਰੀਬਨ ਤੀਹ ਪਰਸੈਂਟ ਤੁਹਾਡੇ ਦੁੱਖ ਦੂਰ ਹੋ ਜਾਂਦੇ। ਦੂਸਰੀ ਗੱਲ ਹੈ, ਸੱਤਰ ਪਰਸੈਂਟ ਤੁਹਾਡੀ ਲਾਈਫ ਤੁਹਾਡੇ ਮਾਈਂਡ ਉੱਤੇ ਡਿਪੈਂਡ ਕਰਦੀ ਹੈ। ਹੋ ਸਕਦਾ ਬੰਦੇ ਦੀ ਬੋਡੀ ਤੰਦਰੁਸਤ ਹੋਵੇ ਪਰ ਉਹਦਾ ਮਾਈਂਡ ਸੈਟ ਸਹੀ ਨਾ ਹੋਵੇ, ਬਲੀਵ ਸਿਸਟਮ ਨਾ ਸਹੀ ਹੋਵੇ, ਵਹਿਮੀ ਹੋਵੇ, ਫਿਰ ਬੰਦਾ ਬਹੁਤ ਦੁਖੀ ਹੁੰਦਾ। ਉਹ ਦੁੱਖ ਉਹ ਆਪ ਪੈਦਾ ਕਰਦਾ। ਇੱਕ ਦੁੱਖ ਹੈ ਜਿਹੜੇ ਰੱਬ ਨੇ ਸਾਨੂੰ ਦਿੱਤੇ ਆ, ਕੁਦਰਤ ਨੇ ਦਿੱਤੇ ਆ ਫਸਟ, ਹੈ ਨਾ। ਇੱਕ ਦੁੱਖ ਹੈ ਜਿਹੜੇ ਮੈਂ ਪੈਦਾ ਕਰ ਰਿਹਾ ਫਿਜ਼ੀਕਲੀ ਬੋਡੀ ਮੈਂ ਗਲਤ ਖਾਣਾ ਕਰਕੇ, ਆਦਤਾਂ ਕਰਕੇ, ਠੀਕ ਹੈ। ਤੀਸਰੇ ਤਰ੍ਹਾਂ ਦੇ ਉਹ ਦੁੱਖ ਹੈ ਜਿਹੜੇ ਮੈਂਟਲੀ ਕਰਕੇ ਪੈਦਾ ਹੋ ਰਹੇ। ਕਿਸੇ ਦੇ ਅੱਗੇ ਦੀ ਬਿੱਲੀ ਲੰਘ ਗਈ ਤਾਂ ਉਹ ਡਿਪਰੈਸ਼ਨ 'ਚ ਚਲਿਆ ਗਿਆ ਵੀ ਅੱਜ ਤਾਂ ਕੰਮ ਨਹੀਂ ਹੋਣਾ ਮੇਰਾ, ਲੋ ਫੀਲ ਕਰਨ ਲੱਗ ਗਿਆ, ਹੂੰ ਅੱਜ ਮਾੜਾ ਮਹੂਰਤ ਹੈ, ਚੰਗਾ ਮਹੂਰਤ ਹੈ। ਇਹਨਾਂ ਚੀਜ਼ਾਂ ਤੋਂ ਬਾਹਰ ਨਿਕਲਣਾ ਸਿੱਖੋ, ਮੈਂਟਲੀ ਸਟੇਬਲ ਹੋਵੋ, ਦੁੱਖ ਕੱਟੇ ਜਾਣਗੇ ਸਾਰੇ ਸੱਤਰ ਪਰਸੈਂਟ। ਦੂਸਰੇ ਜਿਹੜੇ ਆ ਫਿਜ਼ੀਕਲ ਬੋਡੀ ਨੂੰ ਫਿੱਟ ਰੱਖੋ, ਗਿਆਨ ਚੰਗਾ ਲਓ, ਚੰਗੀਆਂ ਆਦਤਾਂ ਪਾਓ, ਚੰਗੀ ਸੰਗਤ ਕਰੋ, ਫਿਰ ਜ਼ਿੰਦਗੀ ਬਹੁਤ ਸੋਹਣੀ ਹੋ ਜਾਂਦੀ ਹੈ। ਔਰ ਦੁਨੀਆ ਦਾ ਚਾਹੇ ਸਭ ਤੋਂ ਅਮੀਰ ਆਦਮੀ ਹੋਵੇ, ਅਗਰ ਉਹ ਇਸ ਇਸ ਪ੍ਰੋਸੈਸ ਨੂੰ ਫੋਲੋ ਨਹੀਂ ਕਰੂਗਾ ਤਾਂ ਉਹਨੂੰ ਸੁੱਖ ਨਹੀਂ ਮਿਲੂਗਾ, ਉਹ ਦੁਖੀ ਹੀ ਰਹੂਗਾ। ਬਾਣੀ ਇਹ ਕਹਿੰਦੀ ਹੈ, ਦੁੱਖ 'ਚ ਪੈਦਾ ਹੋਇਆ, ਦੁੱਖ 'ਚ ਰਹਿਆ, ਦੁੱਖਾਂ 'ਚ ਹੀ ਮਰ ਜਾਏਗਾ। ਪਰ ਜੀਵਨ ਜਾਂਚ ਹੋਣੀ ਚਾਹੀਦੀ, ਆਰਟ ਆਫ ਲਿਵਿੰਗ ਤੁਸੀਂ ਸਿੱਖ ਲਈ, ਤੁਸੀਂ ਦੁਨੀਆ ਦੀ ਸਭ ਤੋਂ ਵੱਡੀ ਪੜ੍ਹਾਈ ਕਰ ਲਈ, ਜਿੱਥੇ ਵੀ ਜਾਓਗੇ ਵਧੀਆ ਰਹੋਗੇ, ਚੰਗੇ ਰਹੋਗੇ। ਇਸ ਇਸ ਕਨਵਰਸੇਸ਼ਨ ਦੇ ਰਿਲੇਟਡ ਕੋਈ ਵੀ ਸਵਾਲ ਹੋਵੇ ਤਾਂ ਪੁੱਛ ਸਕਦੇ ਹੋ। ਹੈ ਕੋਈ ਵੀ ਸਵਾਲ? ਹੋ ਗਿਆ ਸਭ ਠੀਕ ਹੈ, ਆ ਗਿਆ ਸਮਝ? ਜਿਹੜਾ ਤੁਸੀਂ ਪੇਨ ਦੀ ਗੱਲ ਕਰੀ ਸੀ, ਕਿਉਰਿਓਸਿਟੀ ਹੈ, ਉਹ ਦੇਖੋ ਪੇਨ ਕਈ ਤਰ੍ਹਾਂ ਦਾ ਹੁੰਦਾ ਹੈ। ਇੱਕ ਪੇਨ ਹੈ ਬੰਦੇ ਨੂੰ ਨਾ ਗਰੀਬੀ, ਦੁੱਖ, ਦਰਿੱਦਰਤਾ ਲੱਗਦੀ ਹੈ ਵੀ ਗਰੀਬ ਹੈ ਮੈਂ, ਜਾਂ ਮੇਰੀਆਂ ਮੈਂ ਡਿਜ਼ਾਇਰਸ ਨਹੀਂ ਪੂਰੇ ਕਰ ਸਕਦਾ। ਇਹ ਕੋਈ ਬੜਾ ਵੱਡਾ ਪੇਨ ਨਹੀਂ ਹੈ, ਕੋਈ ਦੁੱਖ ਨਹੀਂ ਹੈ। ਇੱਕ ਹੈ ਬੰਦੇ ਦੀ ਹੈਲਥ ਖਰਾਬ ਹੋ ਜਾਣਾ, ਕੋਈ ਦਿੱਕਤ ਹੋਵੇ।
ਤੀਸਰੀ ਤਰ੍ਹਾਂ ਦਾ ਜਿਹੜਾ ਸਭ ਤੋਂ ਡੀਪਲੀ ਬੰਦੇ ਨੂੰ ਦੁਖੀ ਕਰਦਾ ਨਾ, ਆ ਐਨੀਮਲ ਮੂਵੀ ਆਈ ਹੈ ਪਿੱਛੇ, ਰਿਲੇਸ਼ਨਸ਼ਿਪ ਦਾ ਪੇਨ ਹੈ। ਮਾਤਾ ਪਿਤਾ ਦਾ ਵਿਵਹਾਰ ਹੋ ਗਿਆ, ਚਾਚੇ ਚਾਚੀ ਦਾ ਹੋ ਗਿਆ, ਫੈਮਿਲੀ ਦਾ ਵਿਵਹਾਰ ਜਦੋਂ ਤੁਹਾਡੇ ਪ੍ਰਤੀ ਸਹੀ ਨਹੀਂ ਹੁੰਦਾ, ਠੀਕ ਨਹੀਂ ਹੁੰਦਾ, ਜਦੋਂ ਫੈਮਿਲੀ ਤੁਹਾਨੂੰ ਇੰਨੀ ਇੱਜ਼ਤ ਨਹੀਂ ਦਿੰਦੀ, ਜਦੋਂ ਤੁਹਾਨੂੰ ਫੈਮਿਲੀ ਇਹ ਸਮਝਦੀ ਹੈ ਵੀ ਇਹ ਤਾਂ ਆਮ ਹੈ, ਦੂਸਰਿਆਂ ਨਾਲ ਕੰਪੇਅਰ ਕਰਦੇ ਆ, ਵਾਰੀ ਵਾਰੀ ਇਹ ਜਤਾਇਆ ਜਾਂਦਾ, ਇਹ ਦੁੱਖ ਬਹੁਤ ਭੈੜਾ। ਬਟ ਉਹ ਓਨਾ ਚਿਕਰ ਤੁਸੀਂ ਇਸ ਦੁੱਖ ਤੋਂ ਬਾਹਰ ਨਹੀਂ ਆ ਸਕਦੇ ਜਿੰਨਾ ਚਿਕਰ ਆਪਣੇ ਪੈਰਾਂ ਉੱਤੇ ਨਹੀਂ ਖੜ੍ਹੇ ਹੁੰਦੇ। ਜਦੋਂ ਤੁਸੀਂ ਆਪਣੇ ਪੈਰਾਂ ਉੱਤੇ ਖੜ੍ਹੇ ਹੋ ਜਾਓ, ਉਸਨੂੰ ਉਹਨੂੰ ਮੋਟੀਵੇਸ਼ਨ ਬਣਾਓ, ਤੁਸੀਂ ਗਾਂਹ ਚਲੇ ਜਾਂਦੇ ਹੋ, ਉਹਨੂੰ ਤੁਸੀਂ ਸੌਖਾ ਕਰ ਸਕਦੇ ਹੋ। ਫਿਰ ਤੁਹਾਨੂੰ ਫੈਮਿਲੀ ਕਹਿਣਾ ਛੱਡ ਦਿੰਦੀ ਹੈ।